ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਮੈਂ ਤੁਹਾਨੂੰ ਅੱਜ Bhana Sidhu ਦੇ ਨਾਲ ਇੱਕ ਕੁੜੀ ਦਾ ਵਿਵਾਦ ਚੱਲ ਰਿਹਾ ਤੇ ਜਿਹੜੀ ਉਹ ਕੁੜੀ ਹੈ, ਉਹਦਾ ਮੈਂ ਤੁਹਾਨੂੰ ਅੱਜ ਅਸਲੀ ਸੱਚ ਦਿਖਾਉਣ ਜਾ ਰਿਹਾ। ਪਹਿਲਾਂ ਮੈਂ ਤੁਹਾਨੂੰ ਉਸੇ ਕੁੜੀ ਦਾ ਬਿਆਨ ਸੁਣਾਉਣਾ ਕਿ ਭਾਨੇ ਸਿੱਧੂ ਦੇ ਪਿੱਛੇ ਕਿਉਂ ਪਈ ਹੈ, ਉਹ ਵੀ ਦੱਸੂਗਾ। ਪੂਰਾ ਮਾਮਲਾ ਕੀ ਹੈ, ਪੂਰੀ ਡਿਟੇਲ ਦੇ ਨਾਲ ਮੈਂ ਤੁਹਾਨੂੰ ਉਹਦੀ ਇੱਕ ਇੱਕ ਗੱਲ ਤੋਂ ਵਾਕਿਫ ਕਰਵਾ ਦੂੰਗਾ ਕਿ ਕੁੜੀ Bhana Sidhu ਦੇ ਪਿੱਛੇ ਕਿਉਂ ਪਈ ਹੈ। ਦਰਅਸਲ ਇਹਦੇ ਪਿੱਛੇ ਦੀ ਕਹਾਣੀ ਸੁਣੋਗੇ ਨਾ ਤਾਂ ਤੁਹਾਡੇ ਹੋਸ਼ ਉੱਡ ਜਾਣਗੇ ਕਿ ਭਾਨੇ ਸਿੱਧੂ ਦੇ ਪਿੱਛੇ ਇਹ ਕੁੜੀ 3-4 ਦਿਨ ਹੋ ਚੱਲੇ ਨੇ, ਬਹੁਤ ਸਾਰਾ ਯਾਨੀ ਵਿਵਾਦਾਂ ਦੇ ਵਿੱਚ ਲੈ ਆਂਦਾ Bhana Sidhu ਨੂੰ ਖਿੱਚ ਕੇ। ਬਹੁਤ ਹੀ ਵਾਇਰਲ ਹੋ ਚੁੱਕੀ ਹੈ ਖਬਰ ਔਰ ਇਹਦਾ ਸੱਚ ਹੈ ਜਿਹੜਾ ਉਹ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਪਹਿਲਾਂ ਮੈਂ ਤੁਹਾਨੂੰ ਇਸ ਕੁੜੀ ਦਾ ਬਿਆਨ ਸੁਣਾਉਣਾ, ਉਸ ਤੋਂ ਬਾਅਦ ਮੈਂ ਤੁਹਾਨੂੰ ਇਹਦੀ ਪੂਰੀ ਅਸਲੀਅਤ ਦੱਸੂਗਾ ਹੈ ਕੀ ਹੈ। ਸੁਣੋ।
ਮੈਂ ਤੁਹਾਨੂੰ Bhana Sidhu ਦੀ ਇੱਕ ਵੀਡੀਓ ਦਿਖਾਉਣਾ ਚਾਹੁੰਦੀ ਹਾਂ, ਤੁਸੀਂ ਉਹਨੂੰ ਪਹਿਲਾਂ ਧਿਆਨ ਨਾਲ ਸੁਣੋ ਤੇ ਫੇਰ ਆਪਾਂ ਕਰਦੇ ਹਾਂ ਗੱਲਬਾਤ।
ਬਾਬਾ ਜੀ ਨੇ ਅਨੇਕਾਂ ਸਾਲ ਲੋਕਾਂ ਦੀ ਸੇਵਾ ਕੀਤੀ ਹੈ, ਜੇਲ੍ਹਾਂ ਕੱਟੀਆਂ ਰਹੀਆਂ। ਫਿਰ ਅਸੀਂ ਰਾਜਨੀਤੀ ਵਿੱਚ ਬਾਬਾ ਭਾਈ ਜੀ ਦੀ।
ਹਾਂਜੀ, ਸਾਰਿਆਂ ਨੇ ਵੀਡੀਓ ਦੇਖ ਲਈ ਹੈ ਗੱਪੀ ਦੀ ਵੀ ਇਹ ਕੀ ਝੂਠੀਆਂ ਗੱਲਾਂ, ਕੀ ਬਕਵਾਸ ਕਰਦਾ ਹੈ। ਤੇ ਇਹਨੂੰ ਥੋੜਾ ਜਿਹਾ ਮੈਂ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਪਹਿਲਾਂ ਤਾਂ ਜਿਹੜੇ ਲੋਕ ਇਹ ਤੇ ਵਿਸ਼ਵਾਸ ਕਰਦੇ ਨੇ ਇਹਦੀਆਂ ਇਹੋ ਜਿਹੀਆਂ ਗੱਲਾਂ ਤੇ, ਮੈਨੂੰ ਉਹਨਾਂ ਤੇ ਬਹੁਤ ਜ਼ਿਆਦਾ ਤਰਸ ਆਉਂਦਾ ਹੈ ਵੀ ਕਿ ਵਾਕਈ ਤੁਸੀਂ ਇੰਨੇ ਭੋਲੇ ਹੋ ਕਿ ਤੁਹਾਡੇ ਇੰਨੇ ਅੱਖਾਂ ਤੇ ਪੱਟੀ ਬੰਨੀ ਹੋਈ ਹੈ ਵੀ ਕਿ ਇਹ ਗੰਦ ਦਾ ਘਰ Bhana Sidhu, ਠੱਗ, ਬਲਾਤਕਾਰੀ ਬੰਦਾ, ਚੋਰ, ਕਣਕ ਚੋਰ, ਜੀਰੀ ਚੋਰ, ਚੈਨੀ ਚੋਰ, ਬੀੜੀ ਪੀਣਾ, ਇਹ ਚੋਰ ਹੈ, ਕੁੜੀਆਂ ਤੋਂ ਇੰਨੇ ਪੈਸੇ ਲੁੱਟ ਲੈਂਦਾ ਹੈ। ਮੈਂ ਤੁਹਾਡੇ ਨਾਲ ਵਿਆਹ ਕਰਾਵਾਂ, ਕਿੰਨੀਆਂ ਦੇ ਨਾਲ ਤੂੰ ਵਿਆਹ ਕਰਾਏਂਗਾ? ਬਹੁਤ ਕੁੜੀਆਂ ਦੇ ਮੈਨੂੰ ਮੈਸੇਜ ਆਇਆ, ਤੇਰੀ ਔਕਾਤ ਜਿਹੜੀ ਤੇਰੀ ਅਸਲੀ ਸੱਚਾਈ ਆ ਉਹ ਉਹਨਾਂ ਨੇ ਮੈਨੂੰ ਦੱਸੀ ਹੈ। ਕੋਈ ਨੀ, ਟਾਈਮ ਦੇ ਨਾਲ ਰਿਵੀਲ ਕਰਾਂਗੇ। ਚਲੋ ਅੱਗੇ ਤੇ ਮੇਰੇ ਪਰਿਵਾਰ ਨੇ ਇਹ ਕੀਤਾ ਹੈ। ਥੋੜੇ ਕੁ ਦਿਨ ਪਹਿਲਾਂ ਜਦੋਂ ਸੱਥ ਦੇ ਵਿੱਚ ਪਿੰਡ ਦੀ ਚ ਤੂੰ ਆਪਣੇ ਪਿਓ ਦਾ ਗਲਾਵਾ ਫੜ ਕੇ ਉਹਨੂੰ ਗਾਲਾਂ ਕੱਢੀਆਂ ਸੀਗੀਆਂ, ਥੱਪੜੇ ਮਾਰੇ ਸੀਗੇ ਉਹਦੇ, ਉਦੋਂ ਤੂੰ ਕਿੱਥੇ ਗਿਆ ਸੀ ਵੀ ਤੂੰ ਕੀ ਕੀਤਾ? ਉਹ ਭੁੱਕੀ ਖਾਣਾ ਜਿਹੜਾ।
ਬਹੁਤ ਸਾਰੀਆਂ ਗੱਲਾਂ ਕੀਤੀਆਂ ਤੇ ਜਿਹੜੀਆਂ ਉਹਦੀਆਂ ਭੈਣਾਂ ਨੂੰ ਲੈ ਕੇ ਗੱਲਾਂ ਕੀਤੀਆਂ, ਉਹ ਤੁਸੀਂ ਪਹਿਲਾਂ ਵੀ ਵੀਡੀਓ ਦੇ ਵਿੱਚ ਸੁਣ ਚੁੱਕੇ ਹੋਵੋਗੇ ਔਰ ਇਸ ਵੀਡੀਓ ਦੇ ਵਿੱਚ ਵੀ ਉਹਨੇ ਕਹੀਆਂ ਨੇ, ਪਰ ਮੈਂ ਤੁਹਾਨੂੰ ਉਹ ਗੱਲ ਨਹੀਂ ਸੁਣਾਈ। ਤਾਂ ਹੁਣ ਮਾਮਲਾ ਕੀ ਹੈ? ਜਿਹੜੀ ਇਹ ਕੁੜੀ ਹੈ, ਇਹ ਦਰਅਸਲ Bhana Sidhu ਹੈ ਜਿਹੜਾ, ਉਹਦੇ ਜੀਜੇ ਦੀ ਭਤੀਜੀ ਹੈ ਸਕੀ। ਤਾਂ ਉਸਨੇ ਦੋਸ਼ ਲਾਉਣੇ ਯਾਨੀ ਸ਼ੁਰੂ ਕਰ ਦਿੱਤੇ ਨੇ। ਜਿਵੇਂ ਮੰਨ ਲਓ ਇੱਕ ਮਾਮਲਾ ਜਿਹੜਾ ਹੈ ਤਾਂ ਇਹ ਇੱਕ ਇਹਨਾਂ ਦੇ ਘਰੇਲੂ ਮਾਮਲਾ ਕਹਿ ਸਕਦੇ ਆ, ਪਰ ਇਹ ਸੋਸ਼ਲ ਮੀਡੀਆ ਦੇ ਉੱਪਰ ਆ ਚੁੱਕਿਆ ਔਰ ਭਾਨੇ ਸਿੱਧੂ ਨੂੰ ਇਹ ਕਹਿੰਦੀ ਹੈ ਵੀ ਵਿਆਹ, ਮਤਲਬ ਕਈ ਕੁੜੀਆਂ ਨੂੰ ਆਫਰ ਕੀਤਾ ਇਹਨੇ ਵੀ ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਇਹ ਕਹਿੰਦੀ ਵੀ ਕਈ ਸਹੇਲੀਆਂ ਦੇ ਮੇਰੀਆਂ ਦੇ ਫੋਨ ਆਏ ਕਿ Bhana Sidhu ਸਾਡੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ ਔਰ ਬਹੁਤ ਸਾਰੀਆਂ ਕੁੜੀਆਂ ਤੋਂ ਪੈਸੇ ਪੂਸੇ ਕਹਿੰਦੀ ਖਾ ਗਿਆ। ਪਰ ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਬੰਦਾ ਲੱਖਾਂ ਕਰੋੜਾਂ ਰੁਪਏ ਲੋਕਾਂ ਦੇ ਵਾਪਸ ਕਰਾ ਰਿਹਾ ਹੋਵੇ, ਉਹ ਬੰਦਾ ਇੱਕ ਆਪਦੀ ਮਿਹਨਤ ਦੇ ਨਾਲ ਬਣਿਆ। ਆਪਾਂ ਨੂੰ ਸਾਰਿਆਂ ਨੂੰ ਪਤਾ, ਪੰਜਾਬ ਦੇ ਵਿੱਚ ਸਾਰੇ ਲੋਕਾਂ ਨੂੰ ਪਤਾ। ਔਰ ਕਿਸੇ ਤੋਂ ਮੈਂ ਜਿਵੇਂ ਕਹੂੰਗਾ ਕਿ ਜਰਿਆ ਨਹੀਂ ਜਾਂਦਾ ਹੁੰਦਾ, ਉਸੇ ਹੀ ਪ੍ਰਕਾਰ ਇਸ ਕੁੜੀ ਦਾ ਜਿਹੜਾ ਰਿਸ਼ਤਾ ਹੈ, ਉਹ ਇਹਦੇ ਜੀਜੇ ਦੀ, ਭਾਨੇ ਸਿੱਧੂ ਦੇ ਜੀਜੇ ਦੀ ਸਕੀ ਭਤੀਜੀ ਹੈ। ਇਹ ਖੁਦ Bhana Sidhu ਨੇ ਵੀ ਦੱਸੀ ਹੈ ਗੱਲ। ਔਰ ਇਹ ਕੁੜੀ ਕਿਉਂ ਲੱਗਦੀ ਹੈ? ਦਰਅਸਲ ਇਹਦੀ ਭੈਣ ਦੇ ਨਾਲ ਜਿਵੇਂ ਕਹਿੰਦੇ ਹੁੰਦੇ ਨੇ ਔਰਤਾਂ ਦੇ ਵਿੱਚ ਜਿਵੇਂ ਕੋਈ ਲੜਾਈ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਇਹਨੇ ਸੋਚਿਆ ਵੀ ਇਹਦਾ ਭਰਾ ਜਿਹੜਾ ਕਿ ਬੜਾ ਮਸ਼ਹੂਰ ਹੈ ਤੇ ਇਹਨੂੰ ਕਿਵੇਂ ਨਾ ਕਿਵੇਂ ਆਪਾਂ ਉਹਦੀ ਛਵੀ ਖਰਾਬ ਕਰਦੇ ਆ, ਤਾਂ ਇਸ ਦਾ ਜਿਹੜਾ ਕਰੈਕਟਰ ਹੈ ਉਹ ਉਸ ਤੇ ਦਾਗ ਲਾਉਣਾ ਪਹਿਲਾਂ ਵੀ ਕਈ ਲੋਕਾਂ ਨੇ ਚਾਹਿਆ, ਪਰ ਪੰਜਾਬ ਦੇ ਲੋਕਾਂ ਦਾ ਵੱਡੇ ਸੈਲਾਬ ਦੇ ਨਾਲ ਕੋਟ ਦੋਨਾ ਦੀ ਧਰਤੀ ਦੇ ਉੱਤੇ ਇਕੱਠ ਹੁੰਦਾ, ਤਾਂ ਉਸ ਇਕੱਠ ਦੇ ਨਾਲ ਭਾਨੇ ਸਿੱਧੂ ਨੂੰ ਬਹੁਤ ਵੱਡਾ ਹੁੰਗਾਰਾ ਮਿਲਦਾ, ਜਿਹੜਾ ਕਿ ਲੱਖਾ ਸਿੰਘ ਸਿਧਾਣਾ ਪੰਜਾਬ ਦੇ ਸਮਾਜ ਸੇਵੀ, ਤਾਂ ਉਹ ਇਸ ਇਕੱਠ ਨੂੰ ਜਾਂ ਫਿਰ ਇਸ ਗੱਲ ਨੂੰ ਪੂਰਾ ਲੀਡ ਕਰ ਰਹੇ ਸੀ। ਤਾਂ ਫਿਰ ਕੀ ਹੁੰਦਾ ਕਿ ਜਦੋਂ ਵੱਡਾ ਇਕੱਠ ਹੁੰਦਾ Bhana Sidhu ਦੇ ਹੱਕ ਦੇ ਵਿੱਚ, ਫਿਰ ਉਸ ਨੂੰ ਛੁਡਾ ਵੀ ਲਿੱਤਾ ਜਾਂਦਾ। ਤਿੰਨ ਤਿੰਨ ਪਰਚੇ ਪੈਂਦੇ ਨੇ, ਸਰਕਾਰਾਂ ਝੂਠੇ ਪਰਚੇ ਪਾਉਂਦੀਆਂ ਨੇ, ਇਹੋ ਜਿਹੇ ਲੋਕਾਂ ਦੇ ਕਹਿਣ ਤੇ ਪਾਉਂਦੀਆਂ ਨੇ। ਪਰ ਹੁਣ ਜਿਹੜੀ ਉਹ ਗੱਲ ਤਾਂ ਵੈਸੇ ਭਾਵੇਂ ਘਰੇਲੂ ਆ, ਪਰ ਸੋਸ਼ਲ ਮੀਡੀਆ ਤੇ ਆਊਗੀ ਤਾਂ ਦੇਖੋ ਹੱਕ ਦੀ ਆਵਾਜ਼ ਤਾਂ ਹਰ ਕੋਈ ਚੱਕਦਾ ਤੇ ਜ਼ਰੂਰੀ ਵੀ ਹੈ। ਤਾਂ ਇਹ ਖਬਰ ਮੇਰੇ ਤੱਕ ਪਹੁੰਚੀ ਤਾਂ ਮੈਂ ਸੋਚਿਆ ਜਿਹੜੀ ਪੂਰੀ ਗੱਲ ਆ ਉਹ ਦੱਸ ਦੇਣੀ ਜ਼ਰੂਰੀ ਆ ਆਪਣੇ ਬੰਨਿਓ ਕਿ ਦਰਅਸਲ ਇਹਨਾਂ ਦਾ ਹੈ ਤਾਂ ਰਿਸ਼ਤੇਦਾਰੀ ਦਾ ਮਾਮਲਾ, ਪਰ ਉਹ ਕੁੜੀ ਹੈ ਜਿਹੜੀ ਉਹ ਭਾਨੇ ਸਿੱਧੂ ਦੀ ਛਵੀ ਖਰਾਬ ਕਰਨ ਤੇ ਤੁਲੀ ਹੈ। ਹੋਰ ਮਾਮਲਾ ਕੋਈ ਨਹੀਂ, ਕੋਈ ਅੰਦਰੋਂ ਅੰਦਰੀ ਕੋਈ ਗੱਲਬਾਤ ਜੋ ਹੋਰ ਵੀ ਹੋ ਸਕਦੀ ਹੈ, ਉਹ ਨਿਕਲ ਕੇ ਆ ਵੀ ਸਕਦੀ ਹੈ। ਔਰ ਭਾਨੇ ਸਿੱਧੂ ਨੇ ਇਹ ਗੱਲ ਕਹੀ ਹੈ, ਕਹਿੰਦਾ ਮੈਂ ਤੁਹਾਡੇ ਪਿੰਡ ਆ ਜਾਊਂਗਾ, ਯਾਨੀ ਜਿੱਥੇ ਕਹਿੰਦਾ ਮੇਰੀ ਭੈਣ ਵਿਆਹੀ ਹੈ ਮੈਂ ਉੱਥੇ ਵੀ ਆ ਜਾਂਦਾ, ਪਰ ਮੈਂ ਇਕੱਠ ਕਰੂੰਗਾ ਪੰਚਾਇਤ ਦੇ ਵਿੱਚ, ਤੂੰ ਪੂਰੀ ਗੱਲ ਦਾ ਪ੍ਰੂਫ ਦੇ ਦੀਂ ਤੇ ਜੋ ਮਰਜ਼ੀ ਕਹਿ ਦੀਂ ਵੀ ਤੂੰ ਮੇਰੇ ਤੇ ਹਰ ਰੋਜ਼ ਇਲਜ਼ਾਮ ਲਾਉਣੀ ਆ। ਤਾਂ ਇਹ ਜਿਹੜੀ ਇਹਦੇ ਭਾਨੇ ਸਿੱਧੂ ਦੇ ਜੀਜੇ ਦੀ ਸਕੀ ਭਤੀਜੀ ਆ। ਤਾਂ ਦੋਸਤੋ ਮੈਂ ਸੋਚਿਆ ਵੀ ਮੈਨੂੰ ਦੱਸਣਾ ਜ਼ਰੂਰੀ ਆ। ਵਾਇਰਲ ਹੋ ਚੁੱਕੀ ਖਬਰ, ਵੈਸੇ ਵੀ ਤੁਸੀਂ ਹਰ ਰੋਜ਼ ਸੁਣਦੇ ਹੋ, 3-4 ਦਿਨ ਹੋ ਗਏ। ਪਰ ਹੁਣ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ ਮੇਰਾ ਵੀਰ, ਵੀਡੀਓ ਨੂੰ ਅੱਗੇ ਤੱਕ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਸੱਚ ਪਤਾ ਲੱਗੇ ਹੈ।